ਇੰਡੀਆ ਦੀ ਗੌਰਮੈਂਟ ਕਹਿੰਦੀ ਫਸਲ ਨਾ ਵੇਚੋ, ਫਸਲ ਨਹੀਂ ਮਹਿੰਗੀ ਹੁੰਦੀ। ਉਹ ਕਹਿੰਦੀ ਫਸਲ ਨਾ ਵੇਚੋ, ਉਹ ਕਹਿੰਦੀ ਜ਼ਮੀਨਾਂ ਵੇਚੋ ਆਪਣੀ। ਪੰਜਾਬ ਦੀ ਜ਼ਮੀਨਾਂ ਤੇ ਇੰਨਾ ਕਰਜ਼ਾ ਏ, ਕਿੰਨੀ ਕੁ ਆਮਦਨਾਂ ਇਹਨਾਂ ਦੀਆਂ, 5-5, 7-7 ਕਿੱਲੇ, 10-10 ਕਿੱਲੇ ਇਹਨਾਂ ਦੀ ਵੰਡ ਵੰਡਾਈ ਤੋਂ ਬਾਅਦ ਇੰਨੀ ਕੁ ਜ਼ਮੀਨਾਂ ਨੇ। ਇਹ ਤਾਂ ਮੰਤਰੀਆਂ ਨੂੰ ਖਰੀਦੀ ਬੈਠੇ ਐ, ਮੰਤਰੀ ਪੈਰਾਂ ਹੱਥ ਹੀ ਲਾਉਂਦੇ ਆ ਇਹਨਾਂ ਦੇ। ਜਿਹੜੇ ਵੱਡੇ ਫੈਕਟਰੀਆਂ ਜਿਨ੍ਹਾਂ ਦੇ ਚੱਲਦੀਆਂ, ਇਹਨਾਂ ਦੇ ਪੈਰੀ ਹੱਥ ਲਾਉਂਦੇ ਆ ਮੰਤਰੀ ਆ ਕੇ। ਗੌਰਮੈਂਟ ਸੋ ਰਹੀ ਹੈ। ਜਿਹੜੀ ਇੰਡੀਆ ਦੀ ਤਰੱਕੀ ਹੋਈ ਹੈ, ਲੋਕਾਂ ਨੇ ਤਰੱਕੀ ਕੀਤੀ ਹੈ, ਗੌਰਮੈਂਟ ਨੇ ਕੋਈ ਤਰੱਕੀ ਨਹੀਂ ਕੀਤੀ, ਗੌਰਮੈਂਟ ਤਾਂ ਸੋ ਰਹੀ ਹੈ। ਇਹਨਾਂ ਤੋਂ ਪੂਰਾ ਟੈਕਸ ਲੈਣਾ ਚਾਹੀਦਾ, ਜਿੰਨੀਆਂ ਫੈਕਟਰੀਆਂ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ, ਇਹਨਾਂ ਤੋਂ ਫੁੱਲ ਟੈਕਸ ਲੈਣਾ ਚਾਹੀਦਾ ਹੈ। ਇਹ ਧਰਨਾ ਲਾ ਨਹੀਂ ਸਕਦੇ ਕਿਉਂਕਿ ਇਹਨਾਂ ਦੇ ਟੈਕਸ ਗੌਰਮੈਂਟ ਪਾਉਂਦੀ ਨਹੀਂ ਟੈਕਸ, ਤਾਂ ਗੌਰਮੈਂਟ ਨੂੰ ਖਰੀਦ ਲੈਂਦੇ ਆ।
ਕੱਲ੍ਹ ਨੂੰ ਟੈਕਸ ਗਵਰਨਮੈਂਟ ਨੇ ਪਾਤਾ, ਤੁਹਾਡੀ ਗੱਲ ਮੰਨ ਲਈ ਗਵਰਨਮੈਂਟ ਨੇ, ਇਹ ਟੈਕਸ ਪੈ ਗਿਆ ਇਹਨਾਂ ਤੇ, ਫਿਰ ਉਹ ਵੀ ਧਰਨੇ ਤੇ ਆ ਕੇ ਬੈਠ ਜਾਣਗੇ।
ਜਿਹੜੇ ਕਿਸਾਨ ਹੈ, ਕਿਸਾਨ ਨਹੀਂ ਖਰੀਦ ਸਕਦਾ ਬੰਦੇ ਨੂੰ। ਕਿਸਾਨ ਤਾਂ ਇੱਕ ਭਈਏ ਨੂੰ ਖਰੀਦਣਾ ਬਹੁਤ ਔਖਾ ਹੁੰਦਾ, ਇਹ ਤਾਂ ਫੈਕਟਰੀਆਂ ਵਾਲੇ ਤਾਂ ਗੌਰਮੈਂਟ ਨੂੰ ਖਰੀਦੀ ਬੈਠੇ ਆ। 200 ਕਰੋੜ ਰੁਪਇਆ ਕਿੰਨਾ ਹੁੰਦਾ? ਇਦਾਂ ਦੀਆਂ ਕਿੰਨੀਆਂ ਅਸਾਮੀਆਂ ਇੱਥੇ ਜਿਹੜੇ ਫੈਕਟਰੀਆਂ ਖੁੱਲੀਆਂ ਹੋਈਆਂ, ਉਹਨਾਂ ਕੋਲ ਪਤਾ ਨਹੀਂ ਕਿੰਨਾ ਅਰਬਾਂ ਅਰਬਾਂ ਦੇ ਹਿਸਾਬ ਨਾਲ ਪੈਸਾ ਉਹਨਾਂ ਦੇ ਕੋਲ, ਖਰਬਾਂ ਦੇ ਹਿਸਾਬ ਨਾਲ ਪੈਸਾ।
ਸ਼ੰਭੂ ਬੈਰੀਅਰ ਤੇ ਇੱਕ ਵਿਲੱਖਣ ਤਸਵੀਰ ਮੇਰੀ ਨਜ਼ਰ ਦੇ ਵਿੱਚ ਆਈ ਤਾਂ ਸੋਚਿਆ ਤੁਹਾਡੇ ਨਾਲ ਸਾਂਝੀ ਕਰਾਂ। ਤੇ ਇੱਕ ਸਾਡੇ ਨਾਲ ਜਿਹੜੇ ਵੀਰ ਵੀ ਮੌਜੂਦ ਨੇ, ਕਿਸਾਨ ਵੀਰ ਨੇ, ਜਿਹੜੇ ਲਗਾਤਾਰ ਸ਼ੰਭੂ ਬੈਰੀਅਰ ਦੇ ਉੱਤੇ ਕਿਸਾਨਾਂ ਦੇ ਲਈ ਲੰਗਰ ਦੀ ਸੇਵਾ ਕਰ ਰਹੇ ਨੇ। ਪਹਿਲਾਂ ਤਸਵੀਰ ਥੋੜੀ ਜਿਹੀ ਦਿਖਾਊਂਗਾ, ਉਸ ਤੋਂ ਬਾਅਦ ਵੀਰ ਨਾਲ ਵੀ ਗੱਲਬਾਤ ਕਰਾਂਗੇ। ਇਸ ਤਸਵੀਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਪੜਿਆ ਜਾਵੇ ਤਾਂ ਜੈ ਜਵਾਨ ਤੂੰ ਮਾਰੇ ਕਿਸਾਨ, ਇਹ ਨਾਰਾ ਗਾ, ਜਿਸ ਨਾਰੇ ਨੂੰ ਜਿਹੜਾ ਪਹਿਲਾਂ ਅਸੀਂ ਜੈ ਜਵਾਨ ਜੈ ਕਿਸਾਨ ਸੁਣਦੇ ਸੀਗੇ, ਪਰ ਇਹ ਅੱਜ ਨਾਰਾ ਬਦਲ ਚੁੱਕਿਆ। ਉਧਰ ਦੂਜੇ ਪਾਸੇ ਜਿਹੜੀ ਤਸਵੀਰ ਆ, ਉਹ ਜਿਹੜਾ ਸਿਪਾਹੀ ਆ ਉਹ ਡੰਡਾ ਚੱਕ ਕੇ ਖੜਾ ਹੋਇਆਗਾ ਤੇ ਜਿਹੜਾ ਕਿਸਾਨ ਉਸ ਨੂੰ ਕਹਿ ਰਿਹਾ ਕਿ ਪਹਿਲਾਂ ਤੁਸੀਂ ਲੰਗਰ ਛਕੋ। ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ ਜਿਹੜੇ ਇੱਥੇ ਲੰਗਰ ਦੀ ਸੇਵਾ ਕਰ ਰਹੇ ਨੇ। ਬਾਈ, ਆਪਣੇ ਸਾਹਮਣੇ ਉਹ ਤਸਵੀਰ ਲੱਗੀ ਹੋਈ ਆ, ਇਹ ਅੱਜ ਦਾ ਸੱਚ ਬਿਆਨ ਕਰ ਰਹੀ ਆ, ਇਸ ਸੱਚ ਨੂੰ ਕਿਵੇਂ ਦੇਖ ਰਹੇ ਹੋ?
ਹਾਂਜੀ, ਇਹ ਜਿਹੜੀ ਤਸਵੀਰ ਲੱਗੀ ਹੋਈ ਹੈ ਪੂਰਾ ਬਿਆਨ ਕਰ ਰਹੀ ਹੈ ਕਿ ਜੋ ਕਿਸਾਨਾਂ ਨਾਲ ਬਹੁਤ ਘਟੀਆ ਕਿਸਮ ਦਾ ਸਲੂਕ ਕੀਤਾ ਜਾ ਰਿਹਾ ਇੱਥੇ ਬਾਰਡਰ ਤੇ। ਹੁਣ ਪੂਰੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਇੰਨੀਆਂ ਫੈਕਟਰੀਆਂ ਨੇ, ਫੈਕਟਰੀਆਂ ਤੇ ਕੋਈ ਇੰਨਾ ਜ਼ਿਆਦਾ, ਮੈਂ 12 ਸਾਲ ਬਾਹਰ ਫੋਰਨ Australia ਲਾ ਕੇ ਆਇਆ ਤੇ ਉੱਥੇ ਦੇਖਿਆ ਜਾਵੇ, ਉੱਥੇ ਦੇ ਹਿਸਾਬ ਨਾਲ ਇੱਥੇ ਫੈਕਟਰੀਆਂ ਤੇ 0% ਟੈਕਸ ਪੈਂਦਾ ਹੈ, ਇੰਨਾ ਜ਼ਿਆਦਾ ਨਹੀਂ ਪੈ ਰਿਹਾ ਉਹਨਾਂ ਕੰਟਰੀਆਂ ਦੇ ਹਿਸਾਬ ਦੇ ਨਾਲ। ਤੇ ਉਹ ਜਿਹੜੇ ਆਪਣਾ ਇੱਥੇ ਇੰਡੀਆ ਦੇ ਵਿੱਚ ਜਿਹੜੀਆਂ ਫੈਕਟਰੀਆਂ ਬਣੀਆਂ ਹੋਈਆਂ, ਉਹਨਾਂ ਫੈਕਟਰੀਆਂ ਤੇ ਕੋਈ ਜ਼ਿਆਦਾ ਟੈਕਸ ਨਹੀਂ ਹੈਗਾ। ਤੇ ਉਹ ਕਿਉਂ ਨਹੀਂ ਇੱਥੇ ਰੋਡ ਤੇ, ਸੜਕਾਂ ਤੇ ਕਿਉਂ ਨਹੀਂ ਧਰਨੇ ਲਾ ਰਹੇ ਫੈਕਟਰੀਆਂ ਵਾਲੇ? ਇਹ ਬਨੂੜ ਫੈਕਟਰੀ ਬਣੀ ਹੋਈ ਹੈ, ਦਾਰੂ ਦੀ ਫੈਕਟਰੀ। ਇੱਥੇ ਬਨੂੜ ਫੈਕਟਰੀ ਦੇ ਕੋਲ ਇਹਦੀ ਬੰਦੇ ਦੀ ਇੱਕ ਦਿਨ ਦੀ 1 ਕਰੋੜ ਰੁਪਏ ਆਮਦਨ ਹੈ। 1 ਕਰੋੜ ਰੁਪਇਆ ਇੱਕ ਬੰਦਾ ਇੱਕ ਦਿਨ ਚ ਕਮਾਉਂਦਾ ਹੈ ਤੇ ਇਹਦੇ ਟੈਕਸ ਕੁਝ ਵੀ ਨਹੀਂ ਪੈਂਦਾ ਉਹਦੇ ਹਿਸਾਬ ਦੇ ਨਾਲ। ਇਹ ਕਿਉਂ ਨਹੀਂ ਰੋਡ ਰੋਕਦੇ, ਕਿਉਂ ਨਹੀਂ ਸੜਕਾਂ ਤੇ ਆ ਰਹੇ? ਕਿਉਂਕਿ ਇਹਨਾਂ ਤੇ ਟੈਕਸ ਨਹੀਂ ਪੈ ਰਿਹਾ।
ਸਾਰਾ ਜੋ ਕੁਝ ਪੈ ਰਿਹਾ ਉਹ ਸਾਰਾ ਕਿਸਾਨਾਂ ਦੇ ਪੈ ਰਿਹਾ। ਕਿਸਾਨਾਂ ਦੀ ਆਪਣੀ ਜੱਦੀ ਜ਼ਮੀਨਾਂ ਨੇ, ਕੋਈ ਇੱਥੇ ਬਣਾਈ ਨਹੀਂ ਕਿਸੇ ਨੇ, ਕੋਈ ਕਿਸੇ ਨੇ ਕਿੱਲਾ ਖਰੀਦ ਲਿਆ, 2 ਕਿੱਲੇ ਖਰੀਦ ਲਏ, ਵੱਧ ਤੋਂ ਵੱਧ ਆਪਣੀ ਸਾਰੀਆਂ ਦੀ ਜ਼ਮੀਨਾਂ ਇਹ ਕਿਸਾਨਾਂ ਦੀਆਂ, ਤੇ ਇਹਨਾਂ ਨਾਲ ਬਹੁਤ ਧੱਕਾਸ਼ਾਹੀ ਹੋ ਰਹੀ ਹੈ। ਜਿਹੜੀ ਇਹ ਧੱਕਾਸ਼ਾਹੀ ਹੋ ਰਹੀ ਹੈ, ਜੇ ਉਹਨਾਂ ਦੇ ਹਿਸਾਬ ਨਾਲ ਦੇਖੀਏ, ਫੋਰਨ ਕੰਟਰੀ ਦੇ ਹਿਸਾਬ ਨਾਲ ਦੇਖੀਏ, ਇਹ ਇੱਥੇ ਪੂਰਾ ਹੀ ਇੱਕ ਝੂਠ ਜਿਹੜਾ ਗੌਰਮੈਂਟ ਹੈ, ਹੁਣ ਮੋਦੀ ਹੈ, ਮੋਦੀ ਸਰਕਾਰ ਨੂੰ ਜਾਂ ਜਿਹੜੀ ਪੂਰੇ ਵਰਲਡ ਦੀ ਸਰਕਾਰ ਹੈ, ਸਭ ਤੋਂ ਗੰਦੀ ਸਰਕਾਰ ਇੰਡੀਆ ਦੀ ਸਰਕਾਰ ਹੈ। ਦੇਖਿਆ ਜਾਵੇ ਇਹ ਟੈਕਸ ਫੈਕਟਰੀਆਂ ਤੇ ਨਹੀਂ ਪੈ ਰਿਹਾ, ਇਹ ਕਿਸਾਨਾਂ ਨੂੰ, ਕਿਸਾਨਾਂ ਨਾਲ ਧੱਕਾ ਹੋ ਰਿਹਾ। ਤੇ ਜੇ ਫੋਰਨ ਕੰਟਰੀਆਂ ਦੇ ਹਿਸਾਬ ਨਾਲ ਇੰਡੀਆ ਦੀ ਤੁਲਨਾ ਕੀਤੀ ਜਾਵੇ ਤਾਂ ਇਹ ਬਹੁਤ ਹੀ ਨੁਕਸਾਨਦਾਇਕ ਕਿਸਾਨਾਂ ਲਈ। ਹੁਣ ਮੁੰਡਾ ਮਰ ਗਿਆ ਜਵਾਨ, ਉਹਦੇ ਮਾਂ-ਬਾਪ ਤੇ ਭੈਣਾਂ ਤੇ ਕਿੰਨਾ ਘਰ ਦੇ ਵਿੱਚ ਸੋਗ ਮਨਾ ਰਹੇ ਆ ਚਾਰੇ ਪਾਸੇ। ਇਹ ਬਹੁਤ ਵੱਡੀ ਇੱਕ ਘਟਨਾ ਹੈ। ਤੇ ਸ਼ਹੀਦ ਹੋ ਗਿਆ ਨੌਜਵਾਨ, ਕਿਹਦੇ ਕਰਕੇ? ਮੋਦੀ ਕਰਕੇ। ਸਰਕਾਰ ਜ਼ਿੰਮੇਦਾਰ ਹੈ, ਲੋਕ ਜ਼ਿੰਮੇਦਾਰ ਨਹੀਂ, ਇਹ ਸਰਕਾਰ ਜ਼ਿੰਮੇਦਾਰ ਹੈ। ਤੇ ਹੁਣ ਕਿਸਾਨ ਜਥੇਬੰਦੀਆਂ ਨੇ ਰੋਕਿਆ ਹੋਇਆ ਹੈ। ਇਹ ਤਾਂ 10 ਮਿੰਟ ਦੀ ਖੇਡ ਹੈ, ਅਸੀਂ 10 ਮਿੰਟ ਦੇ ਵਿੱਚ ਇਹਨੂੰ ਪੱਟ ਸਕਦੇ ਹਾਂ, ਕੋਈ ਬਹੁਤੀ ਵੱਡੀ ਗੱਲ ਨਹੀਂ। ਸਿਰਫ ਕਿਸਾਨਾਂ ਨੇ, ਕਿਸਾਨ ਬੰਦੀਆਂ ਉਹਨਾਂ ਨੇ ਰੋਕਿਆ ਹੋਇਆ ਕਿ ਅਸੀਂ ਸ਼ਾਂਤਮਈ ਪਿਆਰ ਨਾਲ ਧਰਨਾ ਲਾਣਾ ਹੈ, ਪਰ ਜਿਹੜੀ ਗੌਰਮੈਂਟ ਹੈ ਇੰਡੀਆ ਦੀ, ਇਹ ਪੂਰੀ ਕਰਪਟ ਹੈ, ਕਰਪਸ਼ਨ ਹੈ ਇਹਦੇ 'ਚ। ਤੇ ਦੇਖਿਆ ਜਾਵੇ ਇਹ ਇਹਨਾਂ ਦੀ ਜਿਹੜੀ ਗੌਰਮੈਂਟ ਦੀਆਂ ਨੀਤੀਆਂ ਹੈ, ਇਹ ਬਿਲਕੁਲ ਗਲਤ ਹੈ ਕਿਸਾਨਾਂ ਦੇ ਪ੍ਰਤੀ।
ਤੁਸੀਂ Australia ਤੋਂ 12 ਸਾਲ ਉੱਥੇ ਰਹਿ ਕੇ ਆਏ ਹੋ, ਕਿ ਉੱਥੇ ਵੀ ਆਪਦਾ ਹੱਕ ਮੰਗਣ ਦੇ ਉੱਤੇ ਇਸੇ ਤਰ੍ਹਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਵਤੀਰਾ ਅਪਣਾਇਆ ਜਾਂਦਾ ਗਾ ਲੋਕਾਂ ਦੇ ਨਾਲ? ਕਿ ਉਸ ਮੁਲਕਾਂ ਦੇ ਵਿੱਚ ਵੀ ਜੋ ਕਦਰ ਅੱਜ ਪੰਜਾਬ ਦੇ ਵਿੱਚ ਜਾਂ ਕਹਿ ਦਈਏ ਭਾਰਤ ਵਰਗੇ ਮੁਲਕ ਦੇ ਵਿੱਚ ਇੱਕ ਇਨਸਾਨ ਦੀ ਹੋ ਚੁੱਕੀ ਆ, ਕਿ ਉਹਨਾਂ ਦੇਸ਼ਾਂ ਦੇ ਵਿੱਚ ਵੀ ਇਸੇ ਤਰੀਕੇ ਦਾ ਜਿਹੜਾ ਇਨਸਾਨ ਦੇ ਨਾਲ ਵਿਵਹਾਰ ਕੀਤਾ ਜਾਂਦਾ?
ਨਹੀਂ ਨਹੀਂ, ਉਹਨਾਂ ਕੰਟਰੀਆਂ ਦੇ ਵਿੱਚ ਇੱਦਾਂ ਨਹੀਂ। Australia ਦੇ ਵਿੱਚ ਗੌਰਮੈਂਟ ਪੂਰੀ ਕੰਟਰੀ ਨੂੰ ਦੇਖਦੀ ਹੈ, ਨਾ ਕਿ ਥੋੜ੍ਹੇ ਜਿਹੇ ਲੋਕਾਂ ਨੂੰ ਦੇਖਦੀ ਹੈ। ਇਹ ਤਾਂ ਸਿਰਫ ਕਿਸਾਨਾਂ ਦੇ ਪਿੱਛੇ ਪਏ ਹੋਏ ਆ। ਹੁਣ ਮੈਨੂੰ 6 ਮਹੀਨੇ ਹੋ ਗਏ ਹੁਣੇ ਇੱਥੇ ਆਏ ਨੂੰ, ਤੇ ਮੈਂ ਦੇਖ ਰਿਹਾ ਇਹਨਾਂ ਦਾ ਜੋ ਵਤੀਰਾ ਹੈ ਬਹੁਤ ਹੀ ਗਲਤ ਹੈ। ਬਹੁਤ ਗਲਤ ਤਰੀਕੇ ਨਾਲ ਮਤਲਬ ਕਿਸਾਨਾਂ ਦੇ ਪਿੱਛੇ ਹੀ ਪੈ ਗਏ ਹੱਥ ਹੋ ਕੇ ਵੀ ਕਿਸਾਨ ਜੋ ਵੀ ਰੂਲ ਰੈਗੂਲੇਸ਼ਨ ਜੋ ਵੀ ਲਾਗੂ ਕਰਨਾ ਉਹ ਕਿਸਾਨਾਂ ਦੇ ਪ੍ਰਤੀ ਹੈ, ਫੈਕਟਰੀਆਂ ਦੇ ਪ੍ਰਤੀ ਕੋਈ ਨਹੀਂ ਹੈ। ਫੈਕਟਰੀਆਂ ਦੀ ਨਹੀਂ, ਕਿਸਾਨਾਂ ਦੀ ਆਮਦਨ ਕਿੰਨੀ ਹੈ? ਕੁਛ ਵੀ ਨਹੀਂ। ਜਿਹੜੀ ਅੱਜ ਦੀ ਗੌਰਮੈਂਟ ਹੈ ਨਾ, ਇੰਡੀਆ ਦੀ ਗੌਰਮੈਂਟ ਕਹਿੰਦੀ ਫਸਲ ਨਾ ਵੇਚੋ, ਫਸਲ ਨਹੀਂ ਮਹਿੰਗੀ ਹੁੰਦੀ। ਉਹ ਕਹਿੰਦੀ ਫਸਲ ਨਾ ਵੇਚੋ, ਉਹ ਕਹਿੰਦੀ ਜ਼ਮੀਨਾਂ ਵੇਚੋ ਆਪਣੀਆਂ। ਗੌਰਮੈਂਟ ਤਾਂ ਜ਼ਮੀਨਾਂ ਦੇ ਪਿੱਛੇ ਪਈ ਹੋਈ ਹੱਥ ਧੋ ਕੇ। ਉਹ ਕਹਿੰਦੀ ਆਪਣੀ ਜ਼ਮੀਨਾਂ ਸਾਰੀ ਵੇਚ ਦਿਓ ਪੰਜਾਬ ਦੀਆਂ। ਪੰਜਾਬ ਦੀ ਜ਼ਮੀਨਾਂ ਤੇ ਇੰਨਾ ਕਰਜ਼ਾ ਏ, ਕਿੰਨੀ ਕੁ ਆਮਦਨਾਂ ਇਹਨਾਂ ਦੀਆਂ, 5-5 7-7 ਕਿੱਲੇ, 10-10 ਕਿੱਲੇ ਇਹਨਾਂ ਦੀ ਵੰਡ ਵੰਡਾਈ ਤੋਂ ਬਾਅਦ ਇੰਨੀ ਕੁ ਜ਼ਮੀਨਾਂ ਹੈ।
ਪਰ ਉਹ ਤਾਂ ਬਿਆਨ ਦਿੰਦੇ ਆ, ਕਹਿੰਦੇ ਤਾਂ ਵੱਡੀਆਂ ਵੱਡੀਆਂ ਗੱਡੀਆਂ ਰੱਖਦੇ ਆ, ਵੱਡੇ ਵੱਡੇ ਟਰੈਕਟਰ ਇਹਨਾਂ ਕੋਲ, ਕੋਠੀਆਂ ਦੇਖੋ ਇਹਨਾਂ ਦੀਆਂ ਜਾ ਕੇ, ਆਲੀਸ਼ਾਨ ਮਹਿਲ ਖੜੇ ਕੀਤੇ ਹੋਏ ਇਹਨਾਂ ਨੇ। ਇਹਨਾਂ ਨੇ ਆਪਦੀਆਂ ਧੀਆਂ ਦੇ ਵਿਆਹ ਕਰਦੇ ਆ ਕਰਜ਼ਾ ਚੁੱਕ ਚੁੱਕ ਕੇ। ਇਹ ਕੀ ਲੋੜ ਆ ਕਹਿੰਦੇ ਇਹਨਾਂ ਨੂੰ ਕਰਜ਼ਾ ਚੁੱਕਣ ਦੀ? ਫਿਰ ਧਰਨੇ ਲਾਉਂਦੇ ਆ ਕੇ, ਕਹਿੰਦੇ ਸਾਡੇ ਮਾਫ ਕਰੋ। ਪਹਿਲਾਂ ਕਿਉਂ ਕਰਦੇ ਆ? ਇਹ ਸਵਾਲ ਉਠਾਉਂਦੇ ਆ ਤਾਂ ਸਾਡੇ ਤੇ।
ਜਿਹੜੇ ਕਿਸਾਨ ਹੈ, ਇਹਨਾਂ ਦੇ ਟਰੈਕਟਰ ਦਿਖਦੇ ਹੈ, ਟਰਾਲੀਆਂ ਦਿਖਦੀਆਂ। ਹੁਣ ਕਿਸਾਨ ਦਾ ਪੁੱਤ ਜਿਹੜਾ ਸ਼ੌਂਕੀ ਹੈ, ਜਿਹਨੂੰ ਸ਼ੌਕੀਨ ਹੁੰਦਾ ਹੈ, ਅਗਲਾ ਟਰੈਕਟਰ ਦੇ ਟਰਾਲੀ ਨੂੰ ਥੋੜ੍ਹੀ ਸਜਾਵਟ ਕਰ ਲੈਂਦਾ ਤੇ ਉਹਨਾਂ ਨੂੰ ਉਹ ਟਰੈਕਟਰ ਦਿਖਦੇ ਆ। ਜਦੋਂ ਕਿ ਗੱਡੀਆਂ ਅੱਜ ਦੇ ਯੁੱਗ ਦੇ ਵਿੱਚ ਹੁਣ ਜਿੰਨੀਆਂ ਫੈਕਟਰੀਆਂ ਇਹਨਾਂ ਦੇ ਮਾਲਕ ਹੈ, ਲੰਚ ਟਾਈਮ ਦੂਜੀ ਗੱਡੀ 'ਤੇ ਜਾਂਦੇ ਹੈ, ਡਿਨਰ ਦੂਜੀ ਗੱਡੀ 'ਤੇ ਹੁੰਦਾ, ਠੀਕ ਹੈ ਜੀ, ਬ੍ਰੇਕਫਾਸਟ ਇਹਨਾਂ ਦੂਜੀ ਗੱਡੀ 'ਤੇ ਹੁੰਦਾ, ਫੋਰਨ ਕੰਟਰੀਆਂ ਜਾ ਕੇ ਬ੍ਰੇਕਫਾਸਟ ਕਰਦੇ ਆ ਇਹ। ਇਹਨਾਂ ਦੇ ਫੈਕਟਰੀਆਂ ਵਾਲਿਆਂ ਦਾ ਸ਼ੋਅ ਹੋ ਹੀ ਨਹੀਂ ਰਿਹਾ। ਇਹ ਸਿਰਫ ਕਿਸਾਨਾਂ ਦਾ ਹੈ ਵੀ ਕਿਸਾਨ ਵੀ ਇਹ ਕਰ ਰਿਹਾ। ਕਿਸਾਨਾਂ ਦਾ ਜਿਹੜਾ ਕਰਜ਼ਾ ਹੈ ਨਾ, ਕਿਸਾਨ ਤਾਂ ਇੱਕ ਵੈਸੇ ਖੁਸ਼ੀ ਮਨਾਉਂਦਾ ਆਪਣੀ, ਜਦੋਂ ਕਿ ਪੂਰੇ ਪੰਜਾਬ ਦੇ ਉੱਪਰ ਇੰਨਾ ਕਰਜ਼ਾ ਹੈ ਨਾ, ਜੇ ਦੇਖਿਆ ਜਾਵੇ ਬਹੁਤ ਜ਼ਿਆਦਾ ਕਰਜ਼ਾ ਕਿਸਾਨਾਂ ਦੇ, ਕਿਉਂਕਿ ਬੈਂਕ ਜਾ ਕੇ ਕੋਈ ਨਹੀਂ ਪੁੱਛਦਾ। ਪੂਰਾ ਪੰਜਾਬ ਆਉਣੇ ਵਾਲੇ 5-7 ਸਾਲਾਂ ਦੇ, 5-7 ਸਾਲਾਂ ਬਾਅਦ, 10 ਸਾਲਾਂ ਬਾਅਦ ਜ਼ਮੀਨ ਤੁਹਾਨੂੰ ਪੰਜਾਬ ਦੇ ਵਿੱਚ ਦਿਖਣੀ ਨਹੀਂ ਹੈ, ਇੰਨਾ ਕਰਜ਼ਾ ਪੰਜਾਬ ਦੇ ਉੱਪਰ।
ਤੁਸੀਂ ਵਿਦੇਸ਼ ਕਿਉਂ ਗਏ ਸੀ? ਤੁਹਾਡਾ ਕੀ ਕਾਰਨ ਸੀ ਵਿਦੇਸ਼ ਜਾਣ ਦਾ?
ਇੰਡੀਆ ਦੇ ਵਿੱਚ ਇੱਥੇ ਮੈਂ ਵਧੀਆ ਐਜੂਕੇਸ਼ਨ ਪੰਜਾਬੀ ਯੂਨੀਵਰਸਿਟੀ ਤੋਂ ਪੜ੍ਹਿਆ ਮੈਂ, ਅਤੇ ਇੱਥੇ ਨੌਕਰੀਆਂ ਵਗੈਰਾ ਇੰਨੀਆਂ ਮਿਲਦੀਆਂ ਨਹੀਂ ਹੈ। ਨਾ ਨੌਕਰੀ ਮਿਲਣ ਕਰਕੇ ਮੈਨੂੰ ਇੱਥੋਂ Australia ਜਾਣਾ ਪਿਆ।
ਜ਼ਮੀਨ ਹੈ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ 10 ਏਕੜ ਜ਼ਮੀਨ ਹੈ ਜੀ।
ਤੁਸੀਂ ਖੇਤੀਬਾੜੀ ਕਰਨ ਦਾ ਨਹੀਂ ਸੋਚਿਆ? ਤੁਸੀਂ ਨਹੀਂ ਸੋਚਿਆ ਯਾਰ 10 ਕਿੱਲੇ ਜ਼ਮੀਨ ਆ, ਕਿਉਂ ਛੱਡ ਕੇ ਬਾਹਰ ਚੱਲੇ ਆ, ਇੱਥੇ ਰਾਜੇ ਆ ਆਪਾਂ, ਇੱਥੇ ਖੇਤੀ ਕਰਦੇ ਆ?
ਨਹੀਂ, ਜ਼ਮੀਨ ਜਿਹੜੀ ਜ਼ਮੀਨ ਦੀ ਫਸਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹੁਣ ਵੀ ਦੱਸ ਰਿਹਾ, ਜ਼ਮੀਨ ਦੀ ਆਮਦਨ ਨਹੀਂ, 10 ਕਿੱਲੇ ਦੀ ਆਮਦਨ ਕੁਛ ਨਹੀਂ ਹੁੰਦੀ, ਕਿਉਂਕਿ ਕਰਜ਼ਾ ਇੰਨਾ ਹੁੰਦਾ, ਇੰਨਾ ਹੁੰਦਾ, ਇੰਨਾ 10 ਕਿੱਲੇ ਦੀ ਆਮਦਨ ਕੁਛ ਵੀ ਨਹੀਂ ਹੈ ਫੈਕਟਰੀਆਂ ਦੇ ਹਿਸਾਬ ਨਾਲ। ਉਹ ਤਾਂ ਇੱਕ ਦਿਖਾਵਾ ਹੈ ਲੋਕ। ਫਸਲ ਦਾ ਕੋਈ ਜ਼ਿਆਦਾ ਫਸਲ ਦਾ ਕਦੇ ਝੋਨਾ ਮਰ ਗਿਆ, ਕਦੇ ਕਣਕ ਮਰ ਗਈ, ਕਦੇ ਹੋਰ ਕੋਈ ਫਸਲਾਂ ਦਾ ਇੰਨਾ ਜ਼ਿਆਦਾ ਕੋਈ ਉਹ ਨਹੀਂ ਹੈਗਾ, ਕੋਈ ਆਮਦਨ ਨਹੀਂ ਹੈ ਫਸਲਾਂ ਦੀ। ਇਹ ਤਾਂ ਇੱਕ ਗੌਰਮੈਂਟ ਨੇ ਇੱਕ ਉਹ ਬਣਾ ਦਿਆ ਵੀ ਕਿਸਾਨਾਂ ਨੂੰ ਦਬਾਓ, ਤੇ ਇਹਦਾ ਕੋਈ ਉਹ ਨਹੀਂ ਹੈਗਾ ਕਿ ਆਪਣਾ ਫਸਲ ਤੋਂ ਇੰਨੇ ਪੈਸੇ ਨਹੀਂ ਹੈ। ਗੌਰਮੈਂਟ ਕੀ ਕਹਿੰਦੇ? ਗੌਰਮੈਂਟ ਕਹਿੰਦੇ ਜ਼ਮੀਨਾਂ ਵੇਚੋ, ਫਸਲ ਦਾ ਰੇਟ ਵੱਧਦਾ ਹੀ ਨਹੀਂ ਹੈ।
ਜੇ MSP ਮਿਲ ਜਾਵੇ, ਜੇ 23 ਦੀਆਂ ਜਿੰਨੀਆਂ ਮੰਗਾਂ ਲੈ ਕੇ ਅਸੀਂ ਤੁਰੇ ਹਾਂ, ਜੇ ਉਹ ਮੰਗਾਂ ਮੰਨੀਆਂ ਜਾਣ, ਕੀ ਲੱਗਦਾ ਜਿਹੜਾ ਪੰਜਾਬ ਦਾ ਨੌਜਵਾਨ ਆ ਉਹ ਵਿਦੇਸ਼ ਦਾ ਰੁੱਖ ਕਰੂਗਾ? ਆਪਦੀਆਂ ਜ਼ਮੀਨਾਂ ਨੂੰ ਛੱਡ ਕੇ, ਆਪਦੀਆਂ ਮਾਵਾਂ ਨੂੰ ਛੱਡ ਕੇ ਕੀ ਪੰਜਾਬ ਦੇ ਪੁੱਤ ਜਹਾਜ਼ ਚੜ੍ਹਨਗੇ?
ਬਾਹਰ ਜਾਣ ਦਾ ਮਕਸਦ ਇਹੀ ਹੁੰਦਾ ਕਿ ਇੱਥੇ ਜੋਬ ਨਹੀਂ ਹੈ। ਜੇ ਇੱਥੇ ਜੋਬ ਮਿਲ, ਹੁਣ ਗੌਰਮੈਂਟ ਫੋਰਨ ਕੰਟਰੀ ਦੇ ਹਿਸਾਬ ਨਾਲ ਦੇਖਿਆ ਜਾਵੇ, ਇੰਡੀਆ ਬਹੁਤ ਰਿਚ ਕੰਟਰੀ ਹੈ, ਪਰ ਪੈਸਾ ਥੋੜ੍ਹੇ ਜਿਹੇ ਲੋਕਾਂ ਕੋਲ ਹੈ। 80% ਲੋਕ ਗਰੀਬ ਹੈ ਇੰਡੀਆ ਦੇ ਵਿੱਚ, 20% ਲੋਕਾਂ ਕੋਲ ਇੰਨਾ ਪੈਸਾ। ਪਹਿਲਾਂ ਇੱਥੇ ਦਿੱਲੀ 'ਚ ਫੜਿਆ ਸੀਗਾ ਉਹ ਰਾਜ ਦਰਬਾਰ ਗੁਟਕੇ ਵਗੈਰਾ ਬਣਾਉਂਦਾ ਸੀਗਾ, ਉਹਦੇ ਘਰ ਤੋਂ 200 ਕਰੋੜ ਰੁਪਇਆ ਮਿਲਿਆ ਸੀ। 200 ਕਰੋੜ ਰੁਪਇਆ ਕਿੰਨਾ ਹੁੰਦਾ? ਇੱਦਾਂ ਦੀਆਂ ਕਿੰਨੀਆਂ ਅਸਾਮੀਆਂ ਇੱਥੇ ਜਿਹੜੇ ਫੈਕਟਰੀਆਂ ਖੁੱਲ੍ਹੀਆਂ ਹੋਈਆਂ, ਉਹਨਾਂ ਕੋਲ ਪਤਾ ਨਹੀਂ ਕਿੰਨਾ ਅਰਬਾਂ ਅਰਬਾਂ ਦੇ ਹਿਸਾਬ ਨਾਲ ਪੈਸਾ ਉਹਨਾਂ ਦੇ ਕੋਲ, ਖਰਬਾਂ ਦੇ ਹਿਸਾਬ ਨਾਲ ਪੈਸਾ। ਉਹ ਇੰਨਾ ਪੈਸਾ, ਉਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਹੁਣ ਇੰਨਾ ਪੈਸਾ ਤੁਸੀਂ ਕਿੱਥੇ ਲਾਓਗੇ, ਕਿੱਥੇ ਕਮਾਓਗੇ, ਕਿੱਥੇ ਲਾਓਗੇ? ਇੰਨਾ ਪੈਸਾ ਉਹਨਾਂ ਦੇ ਕੋਲ। ਇੰਡੀਆ ਦੇ ਵਿੱਚ ਉਹਨਾਂ ਗੌਰਮੈਂਟ ਧਿਆਨ ਨਹੀਂ ਦੇ ਰਹੀ, ਗੌਰਮੈਂਟ ਸੋ ਰਹੀ ਹੈ। ਜਿਹੜੀ ਇੰਡੀਆ ਦੀ ਤਰੱਕੀ ਹੋਈ ਹੈ, ਲੋਕਾਂ ਨੇ ਤਰੱਕੀ ਕੀਤੀ ਹੈ।
ਗੌਰਮੈਂਟ ਨੇ ਕੋਈ ਤਰੱਕੀ ਨਹੀਂ ਕੀਤੀ, ਗੌਰਮੈਂਟ ਤਾਂ ਸੋ ਰਹੀ ਹੈ। ਗੌਰਮੈਂਟ ਜੇ ਜਾਗੂਗੀ ਪਤਾ ਲੱਗੂਗਾ ਵੀ ਤਾਂ ਸਾਰਾ ਗੌਰਮੈਂਟ ਦੇ ਉੱਪਰ ਚੜ੍ਹ ਰਹੀ, ਫੈਕਟਰੀਆਂ ਉੱਪਰ ਚੜ੍ਹ ਰਹੀਆਂ। ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀਆਂ ਫੈਕਟਰੀਆਂ, ਇਹਨਾਂ ਨੇ ਗੰਦ ਪਾਇਆ ਪਿਆ, ਇਹਨਾਂ ਤੇ ਕੋਈ ਇੰਨਾ ਟੈਕਸ ਨਹੀਂ ਹੈ। Australia ਦੇ ਹਿਸਾਬ ਨਾਲ ਇਹਨਾਂ ਤੇ 0% ਟੈਕਸ ਹੈ, ਕੋਈ ਬਹੁਤਾ ਟੈਕਸ ਨਹੀਂ ਹੈਗਾ।
ਤੁਸੀਂ ਇਹ ਗੱਲ ਕਹਿੰਦੇ ਹੋ ਕਿ ਇਹਨਾਂ ਤੋਂ ਟੈਕਸ ਲੈਣਾ ਚਾਹੀਦਾ, ਇਹਨਾਂ ਦੇ ਉੱਤੇ ਵੱਧ ਉਹ ਲੱਗਣਾ ਚਾਹੀਦਾ ਗਾ।
ਹਾਂ, ਇਹਨਾਂ ਤੋਂ ਪੂਰਾ ਟੈਕਸ ਲੈਣਾ ਚਾਹੀਦਾ। ਜਿੰਨੀਆਂ ਫੈਕਟਰੀਆਂ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ, ਇਹਨਾਂ ਤੋਂ ਫੁੱਲ ਟੈਕਸ ਲੈਣਾ ਚਾਹੀਦਾ ਹੈ। ਇਹਨਾਂ ਦਾ ਧਰਨਾ ਜਦੋਂ ਤੱਕ ਲੱਗਦਾ ਨਹੀਂ ਹੈ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ, ਉਦੋਂ ਤੱਕ ਅਸੀਂ ਮੰਨਦੇ ਨਹੀਂ ਹੈ ਕਿ ਇਹਨਾਂ ਤੋਂ ਟੈਕਸ ਨਹੀਂ ਲਿਆ ਜਾ ਰਿਹਾ।
ਤੁਸੀਂ ਇਹ ਫਿਰ ਇਹ ਤਾਂ ਇਹ ਗੱਲ ਹੋ ਗਈ ਨਾ, ਤੁਸੀਂ ਇਸ ਹੱਕ ਪੱਖ ਦੇ ਵਿੱਚ ਹੋ ਗਏ ਕਿ ਫੈਕਟਰੀਆਂ ਵਾਲੇ ਵੀ ਆ ਕੇ ਧਰਨਾ ਲਾਉਣ, ਕਿਸਾਨ ਵੀ ਧਰਨੇ ਤੇ ਬੈਠ ਜੂ, ਫੈਕਟਰੀਆਂ ਵਾਲੇ ਵੀ ਧਰਨੇ ਤੇ ਬੈਠ ਜੂ, ਫਿਰ ਕੰਮ ਕਿਵੇਂ ਚੱਲੂਗਾ? ਸਰਕਲ ਹੀ ਰੁਕ ਜਾਣਾ ਫਿਰ ਤਾਂ।
ਮੈਂ ਇਹ ਨਹੀਂ ਕਹਿੰਦਾ ਕਿ ਇਹ ਰੋਡ ਤੇ ਉੱਪਰ ਆ ਕੇ ਧਰਨਾ ਲਾਣ, ਇਹ ਧਰਨਾ ਲਾਓ ਨਹੀਂ ਸਕਦੇ ਕਿਉਂਕਿ ਇਹਨਾਂ ਦੇ ਟੈਕਸ ਗੌਰਮੈਂਟ ਪਾਉਂਦੀ ਨਹੀਂ ਟੈਕਸ, ਤਾਂ ਗੌਰਮੈਂਟ ਨੂੰ ਖਰੀਦ ਲੈਂਦੇ ਆ।
ਕੱਲ੍ਹ ਨੂੰ ਟੈਕਸ ਗੌਰਮੈਂਟ ਨੇ ਪਾਤਾ, ਤੁਹਾਡੀ ਗੱਲ ਮੰਨ ਲਈ ਗੌਰਮੈਂਟ ਨੇ, ਇਹ ਟੈਕਸ ਪੈ ਗਿਆ ਇਹਨਾਂ ਤੇ, ਫਿਰ ਉਹ ਵੀ ਧਰਨੇ ਤੇ ਆ ਕੇ ਬੈਠ ਜਾਣਗੇ, ਇੱਧਰੋਂ ਕਿਸਾਨ ਧਰਨੇ ਤੇ ਬੈਠਾ, ਕੰਮ ਕਿਵੇਂ ਚੱਲੂ? ਆਮ ਇਨਸਾਨ ਤਾਂ ਮਾਰਿਆ ਗਿਆ ਨਾ ਫਿਰ।
ਤੁਸੀਂ ਬਿਲਕੁਲ ਸਹੀ ਹੈ, ਪਰ ਜਿਹੜੇ ਕਿਸਾਨ ਹੈ ਨੇ, ਜਿਹੜੇ ਕਿਸਾਨ ਹੈ, ਕਿਸਾਨ ਨਹੀਂ ਖਰੀਦ ਸਕਦਾ ਬੰਦੇ ਨੂੰ। ਕਿਸਾਨ ਤਾਂ ਇੱਕ ਭਈਏ ਨੂੰ ਖਰੀਦਣਾ ਬਹੁਤ ਔਖਾ ਹੁੰਦਾ, ਇਹ ਤਾਂ ਫੈਕਟਰੀਆਂ ਵਾਲੇ ਤਾਂ ਗੌਰਮੈਂਟ ਨੂੰ ਖਰੀਦੀ ਬੈਠੇ ਆ। ਇਹ ਜਿੰਨੀ ਫੈਕਟਰੀਆਂ ਨੇ ਪੂਰੇ ਇੰਡੀਆ ਦੇ ਵਿੱਚ, ਆਲ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਇਹ ਤਾਂ ਮੰਤਰੀਆਂ ਨੂੰ ਖਰੀਦੀ ਬੈਠੇ ਆ। ਮੰਤਰੀ ਪੈਰਾਂ ਹੱਥ ਹੀ ਲਾਉਂਦੇ ਆ ਇਹਨਾਂ ਦੇ। ਜਿਹੜੇ ਵੱਡੇ ਫੈਕਟਰੀਆਂ ਜਿਨ੍ਹਾਂ ਦੇ ਚੱਲਦੀਆਂ, ਇਹਨਾਂ ਦੇ ਪੈਰੀ ਹੱਥ ਲਾਉਂਦੇ ਆ ਮੰਤਰੀ ਆ ਕੇ, ਇਹਨਾਂ ਤੋਂ ਟੈਕਸ ਬਚਾਉਂਦੇ ਆ। ਜੇ 100 ਕਰੋੜ ਦਾ ਟੈਕਸ ਹੈ, ਘਪਲਾ ਕਰਦੇ ਆ, ਕਰੋੜ ਰੁਪਏ ਸਾਰ ਦਿੰਦੇ ਆ, 80 ਲੱਖ ਰੁਪਏ ਸਾਰ ਦਿੰਦੇ ਆ, 50 ਲੱਖ ਰੁਪਏ ਸਾਰ ਦਿੰਦੇ ਆ। ਇਹ ਪੂਰਾ ਟੈਕਸ ਨਹੀਂ ਉਹ ਕਰ ਰਹੇ।